ਹੈਲੋ ਬੋਲ ਦੇ।
ਕਿਹਨੂੰ?
ਇਹ ਚ, ਫੋਨ ਚ।
ਕਿਉਂ?
ਬਸ ਐਂ ਕਹਿੰਦੇ ਹੈਲੋ ਹਾਈ।
ਰਹਿਣ ਦੇ।
ਨਹੀਂ ਯਾਰ, ਇੱਕ ਵੀਡੀਓ ਬਣਾਤੀ ਆ ਆਪਾਂ, ਡਰਦੀ ਕਾਹਤੋਂ? Hello guys, good morning, welcome to my new vlog. ਬਾਬੇ, ਨਹਾ ਧੋ ਕੇ ਆ ਗਿਆ ਮੈਂ ਤੇ ਇੱਕ ਤੁਹਾਨੂੰ ਚੀਜ਼ ਦਿਖਾਉਣਾ। ਆਹ ਗੱਡੀ ਮੇਰੇ ਮਾਮੇ ਦੀ ਆ ਤੇ ਸਾਡੇ ਲਈ ਗੱਡੀ ਉਹ ਲੈ ਕੇ ਗਿਆ ਹੋਇਆ ਤੇ ਆਪਾਂ ਉਹਦੇ ਕੋਲੋਂ ਗੱਡੀ ਚੱਕਣੀ ਆ ਜਾ ਕੇ। ਤੇ ਇੰਨੀ ਕੁ ਬੇਕਾਰ ਗੱਡੀ ਆ ਨਾ ਇਹ, ਗੱਲਾਂ ਛੱਡ ਦੋ। ਤੇ ਫੁੱਲ ਦੇਖਿਓ, ਪੂਰਾ ਕਲੱਚ ਦੱਬਣਾ ਪੈਂਦਾ ਮੈਨੂੰ ਤਾਂ। ਦੇਖੀ ਕਿੰਨੀ ਤੇਜ਼ ਭੱਜਦੀ ਆ, ਹੌਲੀ ਕੁ ਦਿਨੇ ਛੱਡਦਾ ਤਾਂ ਵੀ ਲੈ ਲੈ, ਐਂ ਕਰਦੀ ਆ ਇਹ ਗੱਡੀ ਜਮਾ। ਆ ਗੇਅਰ ਦੇਖੋ, ਲੈ ਲੈ ਕਿਵੇਂ ਭੱਜਿਆ ਫਿਰਦਾ। ਇਹ ਤਾਂ ਮਸਾਂ ਹੀ ਲਿਜਾਣੀ ਪਊ ਮੈਨੂੰ। ਹੈ CNG ਇੱਕ ਰਹਿੰਦੀ ਖੂੰਹਦੀ ਇਹ, ਉਹ ਔਖਾ ਕਰ ਰਹੀ ਹੈ। ਲੈ ਬੰਦ ਹੋ ਗਈ, ਦੇਖੋ ਐ ਬੰਦ ਹੋ ਰਹੀ ਹੈ ਬਾਰ-ਬਾਰ। ਆਹ ਦੇਖੋ, ਇਹ ਟੈਕਸੀ ਵਾਲੀ, ਕੈਬ ਵਾਲੀ ਗੱਡੀ ਆ ਇਹ। ਸਾਰੀ ਪੇਂਟ ਹੋ ਰੱਖੀ ਆ ਮੂਹਰੋਂ, ਬਹੁਤ ਔਖੀ ਆ ਚਲਾਉਣੀ। ਹਾਂਜੀ ਬਾਬੇ, ਬਹੁਤ ਮਿਹਨਤ ਤੇ ਮੁਸ਼ੱਕਤ ਨਾਲ ਆਹ ਗੱਡੀ ਮੈਂ ਲੈ ਕੇ ਆਇਆ, ਬੜੀ ਔਖੀ ਨਾਭੇ ਤੱਕ। ਅਜੇ ਉਹ ਮੇਰਾ ਦਾਦਾ ਜਾ ਰਿਹਾ, ਤੁਰਿਆ ਲੰਘ ਗਿਆ। ਤੇ ਮਾਮੇ ਦੀ ਵੇਟ ਕਰ ਰਹੇ ਆਂਗੇ, ਮਾਮਾ ਸਾਡੇ ਲਈ ਗੱਡੀ ਲਈ ਆ ਰਿਹਾ ਇੱਧਰੋਂ, ਉਹਨੂੰ ਫੜਾ ਦੂੰ ਉਹਦੀ ਗੱਡੀ ਤੇ ਬਈ ਆਪਦੇ ਵਾਲੀ ਫੜਾਂਗੇ। ਦਿੱਤਾ ਇਹਨੇ, ਮਸਾਂ ਲੈ ਕੇ ਆਇਆ, ਬਹੁਤ ਔਖੀ ਹੈ ਚਲਾਉਣੀ। ਕਿਸੇ ਨੂੰ ਗੱਡੀ ਨਾ ਦਿਓ ਮੰਗਵੀਂ, ਪਹਿਲੀ ਗੱਲ ਤਾਂ ਐਵੇਂ ਤੇ ਦਿੰਦੇ ਹੀ ਨਹੀਂ ਅਗਲਾ। ਦੱਸ ਯਾਰ। ਆ ਮਿਲ ਗਈ ਆਪਾਂ ਨੂੰ ਆਪਣੇ ਲਈ ਗੱਡੀ ਮਾਮੇ ਵਾਲੇ ਤੋਂ। ਇਹ ਚਲਾ ਕੇ ਸ਼ਾਂਤੀ ਆਈ ਆ। ਗੱਚਕ ਵੀ ਦੇ ਦੇ ਯਾਰ, ਗੁੜ ਵਾਲੀ ਦੇ ਦੇ ਇੱਕ ਤਾਂ ਪੈਕਟ, ਤੇ ਰਿਉੜੀਆਂ ਦੇ ਵੀ ਦੇ ਦੇ ਪੈਕਟ। ਕੀ ਹੋ ਗਿਆ? ਹਾਂ ਬਸ। ਆ ਵੀ ਮਿੱਤਰੋ, ਸਮਾਨ ਆਪਾਂ ਹੋਰ ਲੈ ਲਿਆ। ਇੱਧਰੋਂ ਐਂਟਰੈਂਸ। ਹਾਂਜੀ ਬਾਬੇ, ਆ ਗਏ ਆਪਾਂ ਘਰੇ, ਆਪਣੀ ਭੈਣ ਦੇ ਘਰੇ ਲੋਹੜੀ ਦਾ ਸੰਧਾਰਾ ਦੇਣ। ਆ ਦੇਖੋ ਬੈਠੇ ਆ, ਸਰਦਾਰ ਸਾਹਿਬ ਬੈਠੇ ਨੇ। ਕੋਈ ਦੋ ਸ਼ਬਦ।
ਸੰਗ ਗਏ?
ਹੈਂ?
ਸੰਗ ਗਏ?
ਕੀ?
ਆ ਗੱਡੀ ਦੇ ਮੂਹਰੇ ਖੜੀ ਆ ਆਪਣੇ। ਉਹ ਠੀਕ ਆ ਨਾਨੀ? ਹੈਲੋ ਬੋਲ ਦੇ ਇੱਕ ਗੱਲ ਨਾਨੀ। ਹੈਲੋ ਬੋਲ ਦੇ।
ਕਿਹਨੂੰ?
ਇਹ ਚ, ਫੋਨ ਚ।
ਕਿਉਂ?
ਬਸ ਐਂ ਕਹਿੰਦੇ ਹੈਲੋ ਹਾਈ।
ਰਹਿਣ ਦੇ।
ਨਹੀਂ ਯਾਰ, ਇੱਕ ਵੀਡੀਓ ਬਣਾਤੀ ਆ ਆਪਾਂ, ਡਰਦੀ ਕਾਹਤੋਂ ਨਾਨੀ ਤੂੰ?
ਨਹੀਂ, ਹੋਰ ਨਾ ਕੁਛ ਕਰਦੀ।
ਨਹੀਂ, ਵਲੌਗ ਬਣਾਤਾ ਆਪਾਂ, ਵਲੌਗ ਬਣਾਤਾ। ਉਹ ਠੀਕ ਆ ਤੂੰ ਨਾਨੀ?
ਹਾਂ, ਠੀਕ ਆ।
ਬਸ ਠੀਕ ਆ ਫਿਰ, ਵਧੀਆ ਜਾ। ਨਾਨੀ ਆਪਣੀ ਗੁੱਡ ਆ ਵਿਚਾਰੀ। ਆਹ ਫੈਮਿਲੀ ਫੋਟੋ ਆ ਦੇਖੋ ਸਾਰੇ, ਆਹ ਮੇਰੀ ਭੈਣ ਦੇ ਵਿਆਹ ਵੇਲੇ ਦੀ ਹੈ ਫੋਟੋ। ਰਸੋਈ ਆ ਗਈ, ਰੂਮ ਆ ਗਿਆ, ਪਰਸਨਲ ਰੂਮ ਆ ਗਿਆ, ਉੱਤੇ ਨੂੰ ਆ ਗਿਆ, ਆ ਡਾਈਨਿੰਗ ਟੇਬਲ ਆ ਗਿਆ ਇੱਥੇ। ਪੂਰਾ ਖੁੱਲ੍ਹਾ ਏਰੀਆ ਜਮਾ। ਇੱਕ ਫੋਟੋ ਹੋਰ ਆ ਗਈ ਤੇ ਬਾਹਰ ਨੂੰ ਵਿਹੜਾ ਆ ਗਿਆ। ਦੇਖੋ, ਇੰਨਾ ਹਨੇਰਾ ਕਰਿਆ ਪਿਆ ਕਮਰੇ 'ਚ। ਆਦੇ ਕਰਿਆ ਤਾਂ ਹੈ ਬਾਈ। ਹਾਂਜੀ ਮਿੱਤਰੋ, ਖਾ ਪੀ ਕੇ ਆ ਗਏ ਸੀਗੇ ਤੇ ਅੰਦਰ ਮੈਂ ਵੀਡੀਓ ਬਣਾਤੀ ਨਹੀਂ ਹੈਗੀ ਤੇ ਚੱਲਦੇ ਹਾਂ ਹੁਣ ਘਰੇ। ਉਹ ਕਿੱਧਰ ਹੋ ਗਈ ਜਿਉਣ ਜੋਗੀ ਏ। ਆਹ ਕੈਫੇ ਸੀ ਜਿੱਥੇ ਆਪਾਂ ਖਾਧਾ ਸਮਾਨ। Vlogger of the year.
ਆਹ ਫਰਾਈ ਹੋ ਰਿਹਾ ਬਸ। ਕੀ ਕਰ ਰਿਹਾ ਹੈ ਤੂੰ?
ਇਹਦਾ ਵਲੌਗ ਬਣਾਉਣ ਲੱਗ ਗਿਆ ਮੈਂ।
ਲੈ, ਹੁਣ ਇਹ ਯੂਟਿਊਬਰ ਬਣਦਾ ਮਤਲਬ।
ਹਾਂ।
ਫਿਰ ਇਹ ਕਰਨ ਲੱਗਿਆ ਹੈਲੋ ਗਾਇਸ।
ਸੌਰਵ ਜੋਸ਼ੀ ਬਣਦਾ ਹੈ।
ਸੌਰਵ ਜੋਸ਼ੀ ਐ ਨਹੀਂ ਵੜਦਾ ਨਾਲੇ। ਲਾ ਕੇ ਹੀਟਰ ਪਏ ਆ। ਸੌਂ ਜਾ, ਉੱਤੇ ਕੱਪੜਾ ਲੈ ਕੇ ਸੌਂ ਜਾ।
ਤੁਹਾਨੂੰ ਦੇ ਕੇ ਉਧਰ ਲੈ।
ਹਾਂ ਨਾਨੀ। ਚਲ ਠੀਕ ਆ, ਸੌਂ ਜਾ। ਆਹ ਖੜੀ ਆਪਣੀ ਗੱਡੀ ਮਿੱਤਰੋ, ਬਲੈਰੋ ਕੈਂਪਰ। ਬਲੈਰੋ, ਵਿਹੜਾ ਖਾਲੀ। ਬੰਦ ਕਰਦਾ ਟੀਵੀ? ਨਾ, ਮੈਂ ਨਹੀਂ ਦੇਖਣੀ। ਸੌਂ ਜਾਓ ਯਾਰ। ਹਾਂਜੀ ਮਿੱਤਰੋ, ਰੋਟੀ ਪਾਣੀ ਖਾ ਲਿਆ ਸੀ ਤੇ ਸੌਂਦੇ ਹਾਂ ਹੁਣ ਆਪਾਂ, ਜਾਂ ਫਿਲਮ ਦੇਖਾਂਗੇ ਰਾਤ ਨੂੰ। ਤੇ ਚੈਨਲ ਤੇ ਜਿਹੜੇ ਨਵੇਂ ਨੇ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਕੱਲ੍ਹ ਦੇ ਨਵੇਂ ਨੈਕਸਟ ਵਲੌਗ 'ਚ। ਬਾਏ।